ਸਤਿ ਸ੍ਰੀ ਅਕਾਲ ਸੱਜਣੋ, ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕਵੈਸਟ ਹੈ ਤੁਹਾਡੇ ਅਗਾੜੀ ਸੱਜਣੋ, ਦੋ ਟਾਈਮ ਲਾਜ਼ਮੀ ਪਸ਼ੂ ਦੀ ਤਸੱਲੀ ਕਰਕੇ ਖਰੀਦਦਾਰੀ ਕਰਿਆ ਕਰੋ, ਕੋਈ ਵੀ ਉਲਾਂਭੇ ਵਾਲੀ ਗੱਲ ਨਾ ਰਹਿ ਜੇ। ਅੱਜ ਸੱਜਣੋ ਪਹੁੰਚੇ ਹਾਂ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਜ਼ਿਲ੍ਹਾ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਭਾਊ ਲਖਵਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ। ਤਿੰਨ ਐਨੀਮਲ ਸੱਜਣੋ ਵਿਖਾਉਣ ਲੱਗੇ ਆ। ਤਾਜੀ ਸੂਈ ਸਵਾਈ ਵਹਿੜ, ਪਹਿਲਾ ਸੂਆ ਪਲੂਣ। ਇੱਕ ਸੱਜਣੋ ਪਲੂਣ ਝੋਟੀ ਸੂਈ ਨੀਲੀ ਚ ਆ ਗਈ। ਇੱਕ ਮੈਂਹ ਕੋਲ ਪਹਿਲੇ ਨੰਬਰ ਵਾਲੀ ਕੋਲ 13 ਕਿਲੋ ਭਾਊ ਹੁਣੀ ਦੁੱਧ ਦੱਸਦੇ, ਬਾਕੀ ਜੁੜੇ ਰਹੋ ਐਂਡ ਤੱਕ, ਕਰਦੇ ਹਾਂ ਗੱਲਬਾਤ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਜੀ।
ਕਿਰਪਾ ਜੀ ਬਹੁਤ ਗੁਰੂ ਰਾਮਦਾਸ ਦੀ,
ਸ਼ੁਕਰ ਹੈ ਮਹਾਰਾਜ ਦਾ ਜੀ, ਕਿਰਪਾ ਬਣਾਈ ਰੱਖੇ ਸਤਿਗੁਰੂ, ਹਨਾ।
ਬਹੁਤ ਹੀ ਕਿਰਪਾ ਜੀ ਗੁਰੂ ਰਾਮਦਾਸ ਦੀ।
ਤੇ ਐਡਰੈਸ ਕਰੀਏ ਨੋਟ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਜੀ, ਜੀ। ਮੋਬਾਈਲ ਨੰਬਰ ਜੀ?
8699857375।
ਠੀਕ ਹੈ, ਕਰੀਏ ਸ਼ੁਰੂਆਤ ਹੁਣ।
ਹਾਂਜੀ।
ਲਓ ਜੀ, ਆ ਮੈਂਹ ਤੋਂ ਕਰੀਏ ਹਨਾ।
ਹਾਂਜੀ।
ਕਿੰਨਵਾਂ ਸੂਆ ਆ ਗਈ ਜੀ?
ਇਹ ਸੂਆ ਜੀ ਭੈਣ ਭਰਾ ਜਜਮੈਂਟ ਲੈਣ ਉਹਨਾਂ ਦੂਜੇ ਆਖਿਆ, ਅਸੀਂ ਤੀਜੇ ਆਨੇ।
ਅਤੇ ਜੇ ਲਾ ਲਓ।
ਅਸੀਂ ਤੀਜੇ ਆਨੇ।
ਕੱਟਾ ਆ ਗਿਆ ਮਗਰ ਹਨਾ।
ਹਾਂਜੀ, ਮਗਰ ਕੱਟਾ ਜੀ।
ਠੀਕ ਹੈ। ਤੇ ਦੁੱਧ ਕਿੰਨਾ ਪਾਉ ਜੀ?
ਦੁੱਧ ਪਾਉ ਜੀ, ਜਿਹੜਾ ਭੈਣ ਭਰਾ ਆਵੇ 13 ਕਿਲੋ ਚਵਾ ਕੇ ਦਾਂਗੇ।
13 ਕਿਲੋ।
ਹਾਂਜੀ, ਚਵਾ ਕੇ ਦਾਂਗੇ।
ਲਓ ਸੱਜਣੋ 13 ਕਿਲੋ
ਜਿਹਨੇ ਆਉਣੇ ਭੈਣ ਭਰਾ ਨੇ, ਮੈਂਹ ਚੋ ਕੇ ਖੜੇ ਘਰੋਂ, ਚੋ ਕੇ ਖੜੇ ਆ।
ਚੋ ਕੇ ਖੜੇ ਹਨਾ, ਬਿਹਤਰ ਰਹੂਗਾ ਉਹਨੂੰ।
ਹਾਂਜੀ ਹਾਂਜੀ।
ਸੱਜਣੋ ਦੋ ਡੰਗ ਖੋਲ ਭਾਈ ਗੁਰਪ੍ਰੀਤ ਸਿੰਘ।
ਬਹੁਤ
ਤੇ 13 ਕਿਲੋ ਜਿਹੜਾ ਦੁੱਧ ਆ ਹੁਣ ਮੌਕੇ ਦਾ ਸੱਜਣੋ ਇਹਦੇ ਕੋਲ ਹੋਊਗਾ। ਠੀਕ ਹੈ ਜੀ।
ਲੰਮੀ ਕਰ ਗਿਆ ਉਹ ਬਾਹਰ ਪਈਆਂ।
ਤੇ ਟਾਈਮ ਤਕਰੀਬਨ 11 12 ਦਾ ਹੋ ਗਿਆ ਨਾ ਹਨਾ ਭਾਈ?
ਹਾਂਜੀ ਹਾਂਜੀ।
ਹੋ ਗਿਆ। ਇਹ ਅੰਦਾਜ਼ਾ ਲਾਇਓ ਕਿ ਸ਼ਾਮ ਨੂੰ ਇਹਨੇ ਕਿੰਨੀ ਕੁ ਬਣਨਾ ਹੈ। ਲਾਇਓ ਬਈ, ਘੁਮਾ ਲਿਓ। ਲਓ ਜੀ, ਲਓ ਜੀ, ਲਓ। ਮੈਂਹ ਚੰਗੀ ਤੁਰਤ ਆ, ਬਹੁਤ ਸੋਹਣਾ ਲੱਗਾ ਸੱਜਣੋ।
ਚਵਾਈ ਬੜੀ ਸੰਧੂ ਸਾਹਿਬ ਭੋਲੀ, ਜਿਆਦੀ ਭੋਲੀ ਮੈਂ।
ਅੱਛਾ ਜੀ, 13 ਕਿਲੋ ਦੁੱਧ ਹੈ ਨਾ।
ਹਾਂਜੀ, 13 ਕਿਲੋ ਦੁੱਧ।
ਠੀਕ ਆ। ਤੇ ਰੇਟ
90,000 ਦੀ ਦੇ ਦਈਏ ਸਰ।
90 ਦੀ ਦੇ ਦਈਏ।
ਹਾਂਜੀ।
ਵੇਖ ਲਓ ਜੇ ਹੋਰ ਕੋਈ ਥੋੜਾ ਬਹੁਤਾ ਕਰਨਾ ਤੇ ਕਰ ਲਓ।
ਛੱਡ ਦਈਏ 2000।
2000 ਹੋਰ ਛੱਡ ਦਈਏ।
ਮੁੜ ਕੇ ਭੈਣ ਭਰਾ ਨੇ ਇੱਥੇ ਮਾਣ ਕਰਨਾ।
ਚਲੋ ਠੀਕ ਹੈ, ਤਾਂ 87,000 ਦੀ ਦੇ ਦਿਓ, ਤਿੰਨ ਛੱਡ ਦਿਓ।
ਹਾਂਜੀ, ਘਰ ਇਹਦਾ ਮਾਣ ਕਰਨਾ ਆਪਾਂ। 87,000।
ਠੀਕ ਆ। ਆ ਗਈ ਪਹਿਲਾ ਸੂਆ ਇਹ, ਨੀਲੀ ਚ ਆ ਗਈ ਝੋਟੀ ਹਨਾ।
ਇਹ ਪਹਿਲਾ ਸੂਆ ਜੀ, 11 ਲੀਟਰ ਝੋਟੀ ਥੱਲੇ ਦੁੱਧ ਮਿਣ ਕੇ ਦਾਂਗੇ ਜੀ।
11 ਕਿਲੋ, ਮਗਰ ਇਹਦੇ ਵੀ ਕੱਟਾ।
ਹਾਂਜੀ। ਇਹਦੇ ਮਗਰ ਜੀ ਕੱਟਾ ਹੀ ਹੈ।
ਹਾਂ, ਖੋਲ ਦੋ। ਲਓ ਸੱਜਣੋ, ਤੇ ਝੋਟੀ ਇਹ ਵੀ ਸੋਹਣੀ, 11 ਕਿਲੋ ਦੁੱਧ ਦੱਸ ਰਹੇ ਆ ਤੇ
ਹਾਂਜੀ। ਜੇ ਆਨਲਾਈਨ ਕਿਸੇ ਭੈਣ ਭਰਾ ਨੇ 10 ਲੀਟਰ ਦੀ ਗਰੰਟੀ ਦਾਂਗੇ, ਇੱਥੇ ਆਣ ਕੇ 11 ਚਵਾਵਾਂਗੇ
10 ਲੀਟਰ ਦੀ। ਠੀਕ ਹੈ ਜੀ, ਸਹੀ ਗੱਲ। ਲਓ ਜੀ,
ਜੀ।
ਤੋਰ ਦੋ ਜੀ। ਇੱਕ ਥਣ ਸੱਜਣੋ ਜਿਹੜਾ ਗੁਲਾਬੀ ਆ ਇਹਨੂੰ।
ਲੈ ਆਓ ਜੀ। ਲਓ ਜੀ,
ਘਰ ਤੋਂ ਡਰਦੀ ਬਾਬਾ ਜੀ, ਮਗਰ ਹੋ ਮਾੜਾ ਜਿਹਾ।
ਲਓ ਜੀ, ਕੈਮਰੇ ਤੋਂ ਡਰਦੀ ਹੈ ਨਾ।
ਹਾਂਜੀ, ਉਹ ਮਗਰ ਡਰਦੀ
ਡਰਦੀ ਹੈ। ਕੋਈ ਨਹੀਂ, ਕੋਈ ਨਹੀਂ, ਕੋਈ
ਬਾਲੀ ਅੰਦਰੀ ਆ ਗੁਰੂਆ ਰਾਜੇ ਬੜਾ ਰਸਤਾ ਆਇਆ ਜਦੋਂ ਲੈ ਗਿਆ ਹੁੰਦਾ ਆ।
ਲਓ ਜੀ, ਤੇ ਭਾਊ ਜੀ ਰੇਟ ਇਹਦਾ
ਵੇਖ ਲਓ ਸੰਧੂ ਸਾਹਿਬ, ਜਿੰਨੇ ਦੀ ਹੈਗੀ ਦੇ ਦਈਏ।
ਕਿੰਨੇ ਦੀ ਦੇ ਦਈਏ? ਝੋਟੀ ਚੰਗੀ ਆ, ਮਾੜੀ ਨਹੀਂ ਆ, ਪਰ ਜਾਇਜ਼ ਜਿਹਾ ਕਰਕੇ ਦੇ ਦਈਏ।
75 ਦੀ ਦੇ ਦਈਏ।
5 ਛੱਡ ਦਈਏ,
ਫਿਰ ਸੰਧੂ ਸਾਹਿਬ 200 ਰੁਪਇਆ ਛੋੜ ਹੋਣੀ ਜੀ।
200 ਹੀ ਕਰੀਏ ਹਨਾ, ਜ਼ਿਆਦਾ ਨਾ ਕਰੀਏ।
200 ਹੀ ਕਰ ਦੋ, 70,000 ਦੀ ਝੋਟੀ ਦਾਂਗੇ, 200 ਰੁਪਇਆ ਛੋੜ ਕਰਾਂਗੇ।
ਠੀਕ ਆ।
ਹਾਂਜੀ
ਲਓ ਸੱਜਣੋ, 70,000 ਦੀ, ਕਿਉਂਕਿ ਜਾਇਜ਼ ਆ, ਤੁਹਾਨੂੰ ਪਤਾ ਕੋਈ ਨਜਾਇਜ਼ ਵਾਲਾ ਕੰਮ ਨਹੀਂ ਆ, ਝੋਟੀ ਸੋਹਣੀ ਆ ਤੇ ਠੀਕ ਆ।
ਹਾਂਜੀ, ਚਵਾਈ ਬਹੁਤ ਖੁੱਲੀ ਹੈ।
ਲਓ ਜੀ,
ਇਹਨੂੰ ਖੋਲ ਕੇ ਵੇਖ।
ਲਓ ਜੀ, ਕਿਆ ਬਾਤ ਹੈ, ਝੋਟੀ ਪੂਰੀ ਸੋਹਣੀ ਆ, ਥੱਲਿਓਂ ਸਾਫ ਸੂਫ ਆ।
ਮੈਂ ਸ਼ਾਇਦ ਖੋਲਦੀ ਹੈ।
ਲਓ ਜੀ, ਆਰਡਰ ਕੁਆਲਿਟੀ ਤੁਸੀਂ ਵੇਖ ਸਕਦੇ ਜੀ, ਮੈਂ ਵੀ ਚੰਗੀ ਆ। ਅੱਗੇ ਆ ਗਈ ਤੀਜੇ ਨੰਬਰ ਤੇ ਵਹਿੜ ਆ ਨਾ, ਪਲੂਣ।
ਹਾਂਜੀ, ਵੈੜ ਜੀ ਪਲੂਣ ਹੈ ਜੀ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਜੀ?
ਦੁੱਧ ਜੀ ਇਹਲੇ 12-13 ਕਿਲੋ ਮੰਨ ਲਓ ਦੁੱਧ ਹੋਊਗਾ।
ਚਲੋ ਤੋਰ ਦੋ। ਤੇ ਮਗਰ ਵੱਛਾ ਤੇ ਵੱਛੀ ਆ ਜੀ?
ਮਗਰ ਇਹਦੇ ਵੱਛੀ ਹੈ ਜੀ।
ਵੱਛਾ, ਵੱਛਾ ਆ ਗਿਆ।
ਨਹੀਂ, ਵੱਛਾ ਜੀ, ਵੱਛਾ ਜੀ, ਵੱਛਾ।
ਠੀਕ ਹੈ। ਲਓ ਸੱਜਣੋ, ਮਗਰ ਵੱਛਾ ਆ ਗਿਆ ਤੇ ਜਰਸੀ ਦਾ ਕ੍ਰੋਸ ਆ ਗਿਆ, ਵੱਡਾ ਢਾਂਚਾ,
ਫੜ, ਚਲੋ ਫੜ।
ਕੱਦ ਚੰਗਾ ਵੱਡਾ, ਕੱਦ ਝੋਨੀ ਛੋਟੀ, ਪੂਰੇ ਵੱਡੇ ਹਾਈਟ ਦੇ ਵਿੱਚ ਆ। ਲਓ ਜੀ,
ਪਰਲੇ ਬੰਨੇ, ਪਰਲੇ ਬੰਨੇ ਹੋ।
ਹਾਂ ਨਾ ਮੁੱਠੀ ਤੋਂ ਵੀ ਬਾਹਰ ਜਿਹੜਾ ਜਾਊਗਾ ਜਾਨਵਰ ਤੁਸੀਂ ਵੇਖ ਸਕਦੇ ਜੀ। ਤੇ ਰੇਟ
ਸੰਧੂ ਸਾਹਿਬ, ਵੱਛੀ ਦੇ ਵੇਚਦੀ ਆ 65,000 ਦੀ।
ਵਿਕਦੀ ਆ,
ਹਾਂਜੀ, 65,000 ਦੀ ਵੱਛੀ ਵੇਚਦੀ ਆ। ਤੁਸੀਂ ਕਰ ਦਿਓ ਜਿੰਨੇ ਦੀ ਮਾਨ ਕਰਨਾ।
ਵਿਕਦੀ ਵੈੜ ਨਹੀਂ, ਆਪੇ ਕਰ ਦੋ ਜੀ।
60,000 ਦੀ ਵੱਛੀ ਦੇ ਦੀ,
60 ਦੀ ਨਾ ਦਈਏ, ਜਾਇਜ਼ ਕਰਕੇ ਦੇ ਦਈਏ,
ਦੋ ਹੋਰ ਛੱਡ ਦਿਓ,
ਜਾਇਜ਼ ਇੱਕ ਰਾਈ
ਫਿਰ 55,000 ਰੁਪਏ ਦੀ ਵੱਛੀ ਦਾਂਗੇ, 200 ਰੁਪਇਆ ਛੋੜ ਕਰਾਂਗੇ।
ਨਹੀਂ ਜ਼ਿਆਦਾ ਕਰਨਾ, ਹੋਰ ਕਰ ਦਈਏ।
ਹਾਂ, ਹੋਰ ਜਾਇਜ਼ ਕਰੀਏ ਫਿਰ ਆਪੇ ਸੰਧੂ ਸਾਹਿਬ ਕਰ ਦੋ, ਆਪੇ ਕਰ ਦੋ, ਕੋਈ ਗੱਲ ਨਹੀਂ।
ਐਂਡ ਵਾਲਾ ਪੀਸ ਆ। ਨਹੀਂ, ਸਾਡੇ ਆਖਾਂ ਕਿਤੇ ਕੰਮ ਜ਼ਿਆਦਾ ਨਾ ਜੀ,
ਹਾਂਜੀ, ਹੋਰ ਹਜ਼ਾਰ ਛੱਡ ਦਈਏ।
ਪੂਰਾ 50 ਹੀ ਕਰ ਦਈਏ ਫਿਰ।
ਸੰਧੂ ਸਾਹਿਬ, ਫਿਰ ਭੈਣ ਭਰਾ ਨੇ ਘਰ ਆਣ ਕੇ ਵੀ ਛਡਾਉਣੇ ਜੀ, ਘਰ ਵੀ ਛਡਾਉਣੇ ਜੀ।
ਹੈਂ, ਕੋਈ ਨਹੀਂ, ਜਾਣ ਦਈਏ, ਮਹਾਰਾਜ ਦਾ ਨਾਮ ਲੈ ਕੇ।
ਫਿਰ 200 ਰੁਪਇਆ ਛੋੜ ਹੋਣੀ ਜੀ।
ਚਲੋ ਠੀਕ ਆ, ਠੀਕ ਹੈ ਜੀ। ਲਓ ਸੱਜਣੋ, 50,000 ਦੇ ਵਿੱਚ ਇਹ ਵੈੜ ਮਿਲੂਗੀ ਤੇ ਖਪਾਇਓ ਨਾ, ਠੀਕ ਹੈ।
ਸੰਧੂ ਸਾਹਿਬ ਵਿੱਚ 1000 ਹੀ ਰੁਪਇਆ ਬਚਦਾ ਜੀ।
ਅੱਛਾ ਲਓ ਜੀ, ਚਲੋ
ਹਾਂਜੀ, ਚਲੋ ਤੁਹਾਡਾ ਮਾਂ ਤੋਂ ਆ ਤਾਂ ਕਰ ਦੋ, ਕਰ ਦੋ, ਮੈਂ ਮੇਰੇ ਮੂੰਹੋਂ ਨਾ ਨਹੀਂ ਹੈਗੀ।
ਚਲੋ ਕੋਈ ਨਹੀਂ, ਮਹਾਰਾਜ ਲੈਣੀਆਂ ਕਰੇ ਜਿੱਥੇ ਜਾਵੇ ਆ ਪਸ਼ੂ ਜੀ।
ਹਾਂਜੀ, ਬਾਕੀ ਠੰਡੀ ਧੀਰੀ ਬੜੀ ਆ।
ਸਤਿ ਸ਼੍ਰੀ ਅਕਾਲ ਜੀ।